ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮਸ਼ੀਨ ਰਾਤ ਆਈ ਹੈ ਜੀ ਸਾਢੇ ਬਾਰਾਂ ਵਜੇ ਮਾਨ ਫਾਰਮ ਤੇ ਵੱਢ ਕੇ ਮੱਕੀ, ਤੇ ਹੁਣ ਚੱਲੇ ਨੇ ਫੇਰ। ਕਰ ਲਿਆ ਚੈੱਕ ਸਾਰਾ ਕੁਝ, ਨਟ ਬੋਲਟ ਜੋ ਵੀ ਦੇਖਣਾ ਸੀ। ਚੱਲਦੇ ਨੇ ਲੈ ਕੇ ਚੱਲੇ ਨੇ ਜਗਦੀਪ ਉਹਨਾਂ ਦੇ, ਜਿਹੜਾ ਵੀਰ ਦਵਾਈਆਂ ਵਾਲਾ ਲੱਗਿਆ ਹੋਇਆ ਆਪਣੇ ਪਿੰਡ ਦਾ ਜਗਦੀਪ, ਤੁਸੀਂ ਜਾਣਦੇ ਹੋ ਉਹਨੂੰ। ਉਹਦੇ ਚੱਲੇ ਨੇ ਵੱਢਣ। ਚੰਡੀਗੜ੍ਹ ਤੇ ਆਏ ਆ ਜੀ ਆਪਾਂ ਬੈੜਾਂ ਦੀਆਂ ਟਿੱਕੀਆਂ ਲਵਾਉਣ। ਟਾਇਰ ਪੱਟ ਲਿਆ ਫੋਰਮੈਨ ਨੇ ਤੇ ਹੁਣ ਮਿਣਤੀ ਗਿਣਤੀ ਕਰਕੇ ਲਾਊਗਾ। ਲਓ ਜੀ, ਚੱਲ ਪਈ ਮਿਣਤੀ ਗਿਣਤੀ ਤੇ ਲਾਤਾ ਪੀਲਾ ਰੰਗ ਇਹਦਾ ਵੀ। ਪਾਈ ਜਾਂਦਾ ਫੋਰਮੈਨ ਦਿਲ ਤੇ ਝਰੀਟਾਂ।
ਕੰਪਨੀ ਨੂੰ ਲਾ ਕੇ ਦੇਣੀ ਚਾਹੀਦੀ।
ਕੰਪਨੀ ਨੂੰ ਲਾਉਣੇ ਚਾਹੀਦੇ ਨੇ, ਆਪਾਂ ਉਦੋਂ ਵੀ ਗੱਲ ਕਰੀ ਤੀ, ਇਹ ਇਹ ਜ਼ਰੂਰੀ ਨੇ ਪਹਿਲਾਂ ਹੀ। ਜੀ ਮਿੱਤਰੋ, ਆਹ ਰਿਮ ਦਾ ਤਾਂ ਹੋ ਗਿਆ ਕੰਮ ਕਾਰ ਤੇ ਪਾਉਣ ਲੱਗਿਆ ਹਵਾ ਹੁਣ ਇਹਦੇ 'ਚ। ਮਸ਼ੀਨ ਚਲਾਤੀ ਫੋਰਮੈਨ ਨੇ। ਅਰਥ ਆਪਣਾ ਖੋਲਿਆ ਹੋਇਆ, ਇਹਦੇ ਕਰਕੇ ਸ਼ੋ ਚੱਕੀ ਵੀ ਹੈ। ਜੀ ਮਿੱਤਰੋ, ਚੱਲੇ ਆ ਲੇਜ਼ਰ ਦੇ ਵਿੱਚ ਟਰੈਕਟਰ 'ਚ ਤੇਲ ਪਾਉਣ ਤੇ ਨਾਲੇ ਭਰਾ ਲੈਣਾ ਟੈਂਕ ਆਪਾਂ। ਹੁਣ ਕੰਮ ਚੱਲੀ ਜਾਂਦਾ। ਜੱਸਾ ਬਾਈ ਚੱਲਿਆ ਲੈ ਕੇ ਨੇ ਡਾਕਟਰ ਬਾਈ ਦੇ, ਗੁਰਜੀਤ ਦੇ, ਆਪਣੇ ਬਾਈ ਦੇ ਮੇਨ ਬੰਦਾ ਉਹਦੇ ਫੇਰਨਾ ਆਪਣਾ ਭਰਾ ਏ। ਕਰੋ ਚੈੱਕ, ਬੈੜ ਵਾਲਾ ਕੰਮ ਵੀ ਹੋ ਗਿਆ ਤੇ ਲਾਈਟਾਂ ਵੀ ਲਾਤੀਆਂ। ਦੇਖੋ ਲਾਈਟਾਂ ਆਪਾਂ ਨੇ ਟਰੈਕਟਰ ਆਏ ਨੂੰ ਪੰਜ ਮਹੀਨੇ ਹੋਏ ਨੇ, ਦੇਖੋ ਕਿੰਨਾ ਕਰਦਾ ਇਹਨਾਂ ਦੇ ਵਿੱਚ ਪੈ ਗਿਆ। ਸਾਲ ਦੇ ਵਿੱਚ ਘੱਟੋ ਘੱਟ ਦੋ ਵਾਰੀ ਢਿੱਲੀਆਂ ਕਰਕੇ ਪਾਣੀ ਜ਼ਰੂਰ ਮਾਰਨਾ ਚਾਹੀਦਾ।
ਪਾਣੀ ਮਾਰਨਾ ਗਰਦਾ ਨਿਕਲ ਜਾ ਕਰੂ, ਇਹ ਜਗ੍ਹਾ ਗਲੂ ਨਹੀਂ। ਨਹੀਂ ਤੁਹਾਨੂੰ ਪਤਾ ਫਿਰ ਮਿੱਟੀ ਖਾ ਜਾਂਦੀ ਆ, ਮਰਗਾਟ ਉਰੇ ਗਲ ਜਾਂਦੇ ਨੇ। ਆ ਦੇਖੋ ਚਾਰਾਂ ਦੇ ਨਿਕਲੇ ਆ। ਜੇ ਸਲਾਹ ਚੰਗੀ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ ਜੀ। ਮਿੱਤਰੋ, ਲਾਗੇ ਜੀ ਆਪਾਂ ਪਲਾਟ ਨੂੰ ਐਦਾਂ ਹੀ ਵਾਹੁਣ। ਇਹ ਪਲਾਟ ਆਪਾਂ ਨੇ ਐਦਾਂ ਹੀ ਵਾਹੁਣਾ ਤੇ ਅੱਗ ਨਹੀਂ ਲਾਉਣੀ ਮੱਕੀ ਵਾਲਾ। ਦੇਖੋ ਤੁਹਾਡੇ ਸਾਹਮਣੇ ਹੀ ਆ, ਹੈਰੋਂ ਫੇਰਨ ਲੱਗੇ ਇੱਕ ਵਾਰੀ ਖਾਲ ਖੂਲ ਵਾਹ ਲਏ। ਆ ਦੇਖੋ ਕਰਦੇ ਆ ਹੁਣ ਇਹਨੂੰ, ਦੇਖਦੇ ਆ ਵੀ ਦੋ ਵਾਰ ਵਾਹ ਕੇ ਸਰੂ ਜਾਂ ਇੱਕ ਵਾਰ ਵਾਹ ਕੇ ਸਰੂ। ਦੋ ਵਾਰ ਤਾਂ ਫੇਰਨੀ ਹੀ ਪੈਣੀ ਆ ਤਵੀਆਂ, ਕਿਉਂਕਿ ਸਾਰਾ ਅੱਠ ਨੌ ਫੁੱਟ ਦੀ ਮੱਕੀ ਆ, ਸਾਰੀ ਵਿੱਚ ਕੱਢਣੀ ਆ ਇਹਦੇ। ਐਦਾਂ ਹੀ ਵਾਹ ਦੇਣਾ ਆਪਾਂ ਸਾਰਾ, ਖਾਦ ਏ ਪਾਉਣੀ ਆ। ਜੇ ਕੋਈ ਛੱਲੀ ਲੱਭ ਗਈ ਤਾਂ ਠੀਕ ਆ, ਨਹੀਂ ਕੋਈ ਬੜੀ ਗੱਲ ਨਹੀਂ, ਬਥੇਰਾ ਝਾੜ ਹੋ ਗਿਆ। ਜੇ ਆਪਾਂ ਪਲਾਟ ਨਾਲ ਨਹੀਂ ਰੱਜੇ ਐਡੇ ਨਾਲ ਤਾਂ ਕੁਆਂਟਲ ਦੋ ਕੁਆਂਟਲ ਛੱਲੀਆਂ ਨਾਲ ਵੀ ਰੱਜਾਂਗੇ, ਕੋਈ ਚੱਕਰ ਨਹੀਂ। ਪਰ ਆਪਾਂ ਨੇ ਅੱਗ ਨਹੀਂ ਲਾਉਣੀ ਹੈਗੀ, ਐਦਾਂ ਹੀ ਨੱਪੀ ਰੱਖਣਾ ਕੰਮ ਨੂੰ। ਜੋੜ ਲਿਆ ਬਵੰਜਾ ਦਸ ਆ ਦੇਖੋ। ਤੇ ਛੋਟੂ ਵਿਆਹ ਕਰਕੇ ਆ ਗਿਆ, ਦੇਖੋ ਆ ਦੇ ਪਹੁੰਚ ਗਿਆ ਅੱਜ। ਕਿਵੇਂ ਆ ਛੋਟੂ, ਵਿਆਹ ਵਧੀਆ ਹੋ ਗਿਆ? ਤੇਰਾ ਸੁਣਦਾ ਨਹੀਂ ਕੁਛ। ਵਧੀਆ। ਕੱਲ ਕੱਲ ਚੜਿਆ ਤੀ? ਪਰਸੋਂ ਚੜਿਆ ਤੀ ਹੈਂ, ਠੀਕ ਆ। ਤੇਰਾ ਜੀ ਲੱਗਿਆ ਨਹੀਂ ਬਿਹਾਰ ਚ ਹੈਂ? ਨਹੀਂ ਜੀ। ਆਓ ਜੀ ਮਿੱਤਰੋ, ਬੈਕ ਮੂਹਰੇ ਬਹੁਤ ਕਰਨੀਆਂ ਪੈਂਦੀਆਂ ਨੇ। ਵਾਹਾਂਗੇ ਇੱਕਣੇ, ਪਰ ਮਾਲ ਬਹੁਤ ਫਸਦਾ ਵਿੱਚ। ਦੇਖੋ ਬੈਕ ਕਰਕੇ ਕੱਢਣਾ ਪੈਂਦਾ ਤਵੀਆਂ। ਉਹ ਜਿਹੜੇ ਮਿੱਟੀ ਉਤਾਰਨੇ ਵਾਲੇ ਲੱਗੇ ਹੋਏ ਨੇ, ਉਹਨਾਂ 'ਚ ਬਹੁਤ ਮਾਲ ਫਸਦਾ। ਤੇ ਪਰ ਵਾਹਾਂਗੇ ਇੱਕਣੇ, ਇੱਕ ਵਾਰੀ 'ਚ ਇਦਾਂ ਦਾ ਮਿਲੀ ਜਾਂਦਾ। ਵਾਹੁਣੇ ਆ ਔਖੇ ਸੌਖੇ, ਖਿੱਚ ਕੇ ਰੱਖਣਾ ਕੰਮ ਇਦਾਂ ਹੀ ਆਪਾਂ ਨੇ। ਲਓ ਜੀ ਮਿੱਤਰੋ, ਐਦਾਂ ਦਾ ਹੋ ਗਿਆ ਪਲਾਟ, ਆਪਾਂ ਨੇ ਦੋ ਵਾਰ ਵਾਹਤਾ। ਇਹ ਤੁਹਾਡੇ ਸਾਹਮਣੇ ਆ, ਕਰੋ ਚੈੱਕ। ਅੱਠ ਨੌ ਫੁੱਟ ਦੀ ਮੱਕੀ ਸਾਰੀ ਵਿੱਚੇ ਧੱਕਤੀ ਦੋ ਵਾਰ ਚ। ਆ ਤੁਹਾਡੇ ਸਾਹਮਣੇ ਹੀ ਆ, ਚੂਰਾ ਬਣਾਤਾ। ਜੇ ਇਹਨੂੰ ਅੱਗ ਲਾਉਣ ਦੇ ਫਿਰ ਇਹ ਸਾਰਾ ਤਰ ਕੇ ਉੱਤੇ ਆ ਜਾਂਦਾ। ਹੁਣ ਜਦ ਕੱਦੂ ਕਰਾਂਗੇ ਇਹਨੇ ਸਾਰਾ ਹੀ ਨੱਪਿਆ ਨੁੱਪਿਆ ਜਾਣਾ ਵਿੱਚੇ। ਜਿੱਥੇ ਖੜ ਗਿਆ ਉੱਥੇ ਖੜ ਗਿਆ, ਨਹੀਂ ਜਦ ਹਵਾ ਚੱਲਦੀ ਆ ਪਾਣੀ ਨੇ ਇੱਕ ਸਾਈਡ ਤੇ ਇਕੱਠੇ ਹੋ ਜਾਂਦੇ ਨੇ ਤਰ ਕੇ ਡੱਕੇ। ਹੁਣ ਇਹ ਮਾਲ ਨੇ ਤਰਨਾ ਨਹੀਂ ਹੈਗਾ, ਜਿੱਥੇ ਫਸਿਆ ਖੜਾ ਫਸਿਆ ਖੜਾ, ਕਿਉਂਕਿ ਐਨ ਇਹ ਆਪਾਂ ਪਾਣੀ ਛੱਡ ਕੇ ਇਹਨੂੰ ਚੰਗੀ ਤਰ੍ਹਾਂ ਮਿੱਧਾਂਗੇ, ਐਂ ਲੱਗੂਗਾ ਪਲਾਟ ਜਿਵੇਂ ਕਣਕ ਝੋਨੇ ਕਣਕ ਵਾਲਾ ਹੀ ਹੁੰਦਾ ਤਕਰੀਬਨ, ਇਹੋ ਜਿਹਾ ਬਣਾ ਦੇਣਾ ਆਪਾਂ ਨੇ। ਇਸ ਕਰਕੇ ਆਪਾਂ ਦੋ ਵਾਰ ਦਿੱਤਾ ਵਾਹ। ਇਹ ਦੇਖੋ ਤੁਹਾਡੇ ਸਾਹਮਣੇ ਐਨ ਬਣ ਗਿਆ। ਲਓ ਜੀ, ਆਹ ਪਲਾਟ ਲੱਗਿਆ ਵਾਹੁਣ, ਇੰਨਾ ਮਾਲ ਆ, ਇਹਨੂੰ ਵੀ ਕਰਦੇ ਆ ਦਰੁਸਤ। ਦੋ ਵਾਰ ਵਾਹੁਣੇ, ਇਹਨੂੰ ਵੀ ਨੱਪਦੇ ਆ ਵਿੱਚ ਸਾਰਾ ਕੁਝ। ਆ ਵਿਚਾਲਿਓ ਖੋਲ, ਵਿਚਾਲਿਓ ਰੱਸੀ ਖਿੱਚ ਲੈ।
ਚੱਕ ਲੈ, ਖਿੱਚ ਲੈ, ਖਿੱਚ ਖਿੱਚ ਕੇ ਰੱਖੀ। ਦੇਖੋ, ਬਚਾ ਕੇ, ਇੰਨਾ ਜ਼ੋਰ ਥੋੜੀ ਮਾਰਨਾ। ਪਿਛਲੇ ਦੇ ਖੜ ਜਾ, ਪਿਛਲੇ ਦੇ, ਪਿਛਲੇ ਦੇ ਖੜ ਜਾ, ਉੱਤੇ ਜਾ ਕੇ ਘੋੜੇ ਨੂੰ ਫੜ ਲੈ। ਹਾਂ, ਇੱਥੇ ਫੜ ਕੇ ਰੱਖ ਬਸ। ਪੈਰ ਪਰੇ ਕਰੀ ਜਾ, ਪੈਰ ਕਰੀ ਜਾ, ਲਾ ਦੇ ਇੱਥੇ, ਛੱਡ ਦੇ, ਛੱਡ ਦੇ। ਇੰਨਾ ਜ਼ੋਰ ਨਹੀਂ ਮਾਰੀਦਾ, ਸੱਟ ਲੱਗ ਜਾਂਦੀ ਹੁੰਦੀ ਹੈ ਜਿਹੜੇ ਹਿਸਾਬ ਨਾਲ ਮਾਰਿਆ ਤਾਂ। ਜੀ ਮਿੱਤਰੋ, ਚੱਲੀ ਜਾਂਦਾ ਕੰਮ। ਅੱਜ ਸਾਰਾ ਦੁਪਹਿਰਾ ਲੰਘਿਆ ਧੁੱਪਾਂ 'ਚ ਖੇਤ 'ਚ। ਬਹੁਤ ਜ਼ਿਆਦਾ ਲੋ ਚੱਲਦੀ ਆ ਤੇ ਬਹੁਤ ਜ਼ਿਆਦਾ ਗਰਮੀ ਤੇ ਨਾਲ ਹੁੰਦੇ ਟਰੈਕਟਰ ਦਾ ਸੇਕ। ਬਸ ਆਹੀ ਪਲਾਟ ਰਹਿ ਗਿਆ, ਨਿਬੜ ਗਿਆ। ਇਹਨੂੰ ਨੱਪ ਰਿਆਂ ਦੋ ਵਾਰੀ, ਸਾਈਡਾਂ ਸੂਡਾਂ ਵਾਹ ਲਈਆਂ ਇਹਦੀਆਂ, ਲੱਗਦੇ ਆ। ਚਾਹ ਪਾਣੀ ਪੀਤਾ, ਹੁਣ ਜੁੜਦੇ ਆ ਦੁਬਾਰੇ। ਐਦਾਂ ਭਰ ਜਾਂਦਾ ਫੂਸ, ਹੁਣ ਇਹਨੂੰ ਕੱਢਦੇ ਆ ਪਹਿਲਾਂ, ਬਹੁਤ ਔਖਾ ਨਿਕਲੂਗਾ, ਫੇਰ ਹੱਕਦੇ ਆ ਗੱਡੀ ਨੂੰ। ਬਵੰਜਾ ਦਸ ਜੀ ਮਿੱਤਰੋ, ਇਹ ਵੀ ਮਲਾਤੀ ਕਰਤੀ ਓਕੇ ਰਿਪੋਰਟ ਪਲਾਟ ਦੀ। ਦੋ ਵਾਰ ਵਾਹਤਾ, ਕਰਤਾ ਟੋਟਾ ਟੋਟਾ ਤੇ ਛੱਲੀ ਇੰਨੀ ਕੋਈ ਦੀਂਹਦੀ ਨਹੀਂ ਹੈਗੀ, ਦੇਖੋ ਤੁਹਾਡੇ ਸਾਹਮਣੇ ਹੀ ਆ। ਜਿਹੜੀਆਂ ਮਾਟੀ ਮਾੜੀਆਂ ਮੋਟੀਆਂ ਹੋਣਗੀਆਂ ਲੈ ਗਏ ਹੋਣਗੇ ਚੱਕ ਕੇ, ਜ਼ਿਆਦੇ ਨਹੀਂ ਸੀਗੀ। ਹੁਣ ਵਿੱਚੇ ਨੱਪ ਦੇਣਾ ਸਾਰਾ ਮਾਲ ਆਪਾਂ ਇਹ ਪਾਣੀ ਛੱਡ ਕੇ। ਕਰੋ ਦਰਸ਼ਨ, ਐਦਾਂ ਦੀ ਦੇਖੀ ਆ ਮਸ਼ੀਨ? ਦੇਖੋ, ਫੀਡਰ ਚੈਨ ਪਾਈ ਵੀ ਆ ਮਗਰ, ਮੱਕੀ ਤੇ ਚਲਾਉਣੀ ਆ। ਇਹ ਨਵੀਆਂ ਕਾਢਾਂ ਹੁੰਦੀਆਂ ਨੇ ਆਪਣੇ ਕੋਲ, ਦੇਖੋ, ਕਰੋ ਚੈੱਕ, ਲਓ। ਕੰਪਿਊਟਰ ਵਾਲਾ ਥ੍ਰੈਸ਼ਰ ਐਕਸਲ ਪ੍ਰੋ। ਹੁਣ ਫੇਰ ਕਹਦੇ ਹੋ ਅਸੀਂ ਪਹਿਲਾਂ ਤਿਆਰ ਕਰੀ ਆ। ਇਹਦਾ ਦੂਆ ਤੀਆ ਸੀਜ਼ਨ ਆ ਮਸ਼ੀਨ ਦਾ। ਇਸ ਵਾਰ ਦਿਖਾਵਾਂਗੇ ਵੀਡੀਓ, ਪਹਿਲਾਂ ਆਪਾਂ ਵੀਡੀਓ ਨਹੀਂ ਦਿਖਾਈ ਵੀ ਗੱਲ ਲੀਕ ਹੋ ਜੂਗੀ। ਲਓ, ਆਹ ਦੇਖੋ ਨਾ ਇਹਨੂੰ ਚੇਂਜਰ ਆ, ਦੇਖੋ ਹੈਗਾ ਚੇਂਜਰ, ਕਲੱਚ ਵੀ ਹੈ ਨਹੀਂਗਾ। ਆਹ ਲੱਗੀ ਆ ਮੋਟਰ ਕਲੱਚ ਵਾਲੀ ਜਗ੍ਹਾ ਨਾ ਪੁਲੀ ਆ ਉਰੇ, ਹਾਈਡ੍ਰੋਲਿਕ। ਦੇਖੋ ਸਿੱਧਾ ਫਲੈਟ। ਬਾਕੀ ਹੁਣ ਤੁਹਾਨੂੰ ਚੱਲਦੀ ਦਿਖਾਵਾਂਗੇ ਸਾਰੀ। ਕਰੋ ਚੈੱਕ, ਆਹ ਸਿਸਟਮ ਦੇਖਿਆ ਕਦੇ ਮਸ਼ੀਨ ਦੇ? ਲਓ ਦੇਖੋ, ਆਹ ਪੁਲੀ, ਇਹ ਤੋਂ ਲੱਗਣਾ ਲੀਵਰ, ਲੀਵਰ ਲੱਗ ਗਿਆ ਸਾਰਾ ਸਿਸਟਮ ਜਿਹੜਾ ਨਵਾਂ ਲਾਇਆ, ਇਹ ਤੋਂ ਚੱਲਣਾ ਚੈਨ ਵਾਲਾ। ਇਕੱਤੀ ਪਝੱਤਰ ਬੈਲਟਾਂ ਨਹੀਂ ਹੈਗੀਆਂ। ਚਲਾਤਾ ਪ੍ਰੋਜੈਕਟ।
ਉਹ ਜੀ ਮਿੱਤਰੋ, ਲਾਤਾ ਲੀਵਰ ਆ ਵੀ ਲੱਗਿਆ ਜੀ ਅੱਜ ਆਪਾਂ ਚਲਾਉਣ। ਉਹੀ ਪਿਛਲੇ ਸਾਲ ਵਾਲੀ ਆ ਇਹ। ਲਓ ਜੀ, ਕਰੋ ਤੋਰਾ ਚੈੱਕ ਮਸ਼ੀਨ ਦਾ। ਐਕਸਲ ਫਲੋ ਮਸ਼ੀਨ ਆ ਇਹ। ਇਹ 'ਚ ਬੈੱਡ ਵੀ ਨਹੀਂ ਹੈਗਾ, ਜਿਹੜੀ ਪਿਛਲੇ ਸਾਲ ਚੱਲਦੀ ਸੀ ਆਪਣੇ ਕੋਲ ਉਹੀ ਆ ਇਹ। ਅੱਜ ਤੁਹਾਨੂੰ ਇਹਦੇ ਵੀ ਦਰਸ਼ਨ ਕਰਾਤੇ ਆਪਾਂ। ਕਰੋ ਚੈੱਕ ਮਗਰੋਂ। ਏਅਰ ਕਲੀਨਰ ਮੈਨੂੰ ਲੱਗਦਾ ਸਾਫ਼ ਹੋਣੇ ਵਾਲਾ, ਕਣਕ ਚੱਲੀ ਵੀ ਤੀ। ਆਹਦੇ ਲੰਬ ਮਾਰਦਾ ਇੰਜਣ, ਜਦ ਕਿ ਇੰਜਣ ਇਹ ਤਾਂ ਚਾਲੀ ਐਚ ਪੀ ਦਾ ਇੱਕ ਸੌ। ਦੇਖੋ ਤੋਰਾ। ਓਕੇ ਆ ਜੀ ਰਿਪੋਰਟ, ਦਾਣੇ ਦੂਣੇ ਦੀ ਵੀ ਕੋਈ ਸ਼ਿਕਾਇਤ ਨਹੀਂ ਹੈ, ਐਨ ਓਕੇ ਆ। ਨਵੇੜਾ ਬਹੁਤ ਆ ਮਸ਼ੀਨ ਦਾ, ਦੇਖੋ। ਲਓ ਜੀ, ਨਵੇੜ ਤਾਂ ਘੇਰਾ ਇਹ ਤਾਂ ਲਾਤਾ ਲਵੇ। ਦਿਖਾਉਂਦੇ ਆ ਤੁਹਾਨੂੰ, ਦਾਣੇ ਵੀ ਚੈੱਕ ਕਰਾਉਂਦੇ ਆ ਕਿੱਦਾਂ ਦੇ ਕੱਢੇ ਨੇ। ਇਹ ਵਿਚਾਲੇ ਰਹਿ ਗਿਆ ਜੀ, ਉਦਣ ਟਰਾਲੀ ਭਰ ਗਈ ਦੀ ਪੂਰੀ ਘੇਰਾ। ਜੱਸਾ ਬਾਈ, ਗੱਗੀ ਬਾਈ ਤੇ ਮਨਪ੍ਰੀਤ ਬਾਈ। ਲਓ ਜੀ, ਨਿਬੜ ਗਿਆ ਘੇਰਾ ਇਹਦਾ। ਲਓ ਜੀ, ਲਾਗੇ ਦਾਣੇ ਕੱਢਣ ਦਿਖਾਉਂਦੇ ਆ ਤੁਹਾਨੂੰ ਕਿੱਦਾਂ ਦੀ ਕੁਆਲਿਟੀ ਨਿਕਲੀ ਆ ਦਾਣਿਆਂ ਦੀ, ਕਿੰਨੀ ਕੁ ਸਫਾਈ ਆ, ਕਿੱਦਾਂ ਵੀ ਹੈਗੀ ਤੁਹਾਡੇ ਸਾਹਮਣੇ ਆ, ਕਰੋ ਚੈੱਕ। ਬਹੁਤ ਘੈਂਟ ਆ, ਪੂਰੀ ਵਧੀਆ ਕੁਆਲਿਟੀ ਨੂੰ ਤਾਂ ਇੰਨੀ ਟੌਪ ਦੀ ਮਸ਼ੀਨ ਆ ਨਾ ਇਹ, ਬਹੁਤ ਜ਼ਿਆਦੇ ਬਹੁਤ ਜ਼ਿਆਦੇ ਟੌਪ ਦੀ ਆ, ਕਿਉਂਕਿ ਐਕਸਲ ਫਲੋ ਆ ਇਹ ਬਹੁਤ ਜ਼ਿਆਦਾ, ਇੱਕ ਵੀ ਪਰਸੈਂਟ ਟੋਟਾ ਨਹੀਂ ਇਹਦਾ। ਤੇ ਆਪਾਂ ਬਾਸਮਤੀ ਤੇ ਵੀ ਚਲਾਈ ਦੀ ਉਹ ਮਸ਼ੀਨ ਆ। ਇੱਕੀ ਫੁੱਟੀ ਪਾਈ ਵੀ ਆ ਸੁਪਰ ਮਗਰ ਤੇ ਲਾਲ ਕੰਬਾਈਨ ਚੱਲਦੀ ਆ ਉਰੇ ਪ੍ਰੀਤ। ਟਰੈਕਟਰ ਲਿਆਇਆ, ਮੈਂ ਕਿਹਾ ਜੇ ਲੋਡ ਪੈ ਗਈ ਤਾਂ ਟੋਚਨ ਪਾਵਾਂਗੇ। ਲੋਡ ਪਊਗੀ ਉਹ, ਕਿਉਂਕਿ ਬੈਡਾਂ ਤੋਂ ਦੂਏ ਪਾਸੇ ਨੂੰ ਖੜੀ ਆ ਟਰਾਲੀ, ਲਾਣੇਦਾਰ ਬੈਠਾ ਉੱਤੇ। ਕੰਬਾਈਨ ਚੱਲਦੀ ਆ, ਇੱਕ ਮੋਗਾ ਪਾ ਕੇ ਫਿਰ ਕੱਢਦੇ ਆ ਟਰਾਲੀ।
ਆਓ ਜੀ ਮਿੱਤਰੋ, ਆਇਆ ਦਾਣੇ ਪਾਉਣ ਕਾਲਾ ਬਾਈ। ਚੱਲੀ ਜਾਂਦਾ ਖੇਤ ਕੰਮ ਕਰ ਮੱਕੀ ਕਟਾਈ ਦਾ। ਅਠਾਰਾਂ ਨੜਿਨਵੇਂ। ਉਹ ਜੀ ਫੁੱਲ ਸਫਾਈ ਆ, ਦੇਖੋ ਮਾਲ ਚੈਨ ਵਧੀਆ ਪਿਆ। ਕਾਲੇ ਦੋ ਗੇੜੇ ਇੱਧਰ ਲਾ ਲਿਆ ਸਾਈਡਾਂ ਤੇ, ਬਸ ਇੱਕ ਜਾਣ ਇੱਕ ਆਉਣ। ਖਾਨ ਬਹੁਤ ਕਰਾਇਆ। ਦੇਖੋ ਆ ਮੱਕੀ ਟੇਢੀ ਕਰੀ ਪਈ ਆ ਤੇ ਇਧਰੋਂ ਹੀ ਵੜਦੇ ਆ ਇਹਨੂੰ ਆਏ ਇੱਕੋ ਪਾਸੇ ਨੂੰ। ਇੱਧਰ ਖੜੀ ਆ ਤੇ ਆਹ ਗਾਹਾਂ ਟੇਢੀ ਆ ਇੱਧਰ। ਆਹ ਪਲਾਟ ਪਾਣੀ ਲੱਗਿਆ ਹੋਊ, ਉਹਦੇ ਕਰਕੇ ਫਿਰ ਟੇਢੀ ਹੋ ਗਈ। ਜੇ ਦੂਏ ਪਾਸੇ ਨੂੰ ਵੜ ਜਾਂਦਾ ਕਟਰ ਉੱਤੇ ਜੀ ਲੰਘ ਜਾਂਦਾ, ਜੇ ਇੱਧਰੋਂ ਆਏ ਆਉਣੇ ਆ ਫਿਰ ਚੱਕ ਹੋ ਜਾਂਦਾ। ਇੱਧਰੋਂ ਪਾ ਲਿਆ ਟੋਜਨ ਪੰਜਾਬੀ ਮੂਰੇ।